ਇੱਥੇ ਕੋਈ ਵੀਹ ਪੰਜਾਹ ਰੁਪਏ ਦੀ ਚੋਰੀ ਕਰਦੇ, ਉਹਨੂੰ ਚੋਰੀ ਮੰਨਿਆ ਜਾਂਦਾ। ਅੰਬਾਨੀ, Adani ਕਰੋੜਾਂ ਅਰਬਾਂ ਰੁਪਏ ਦੀ ਲੋਕਾਂ ਦੀ ਕਿਰਤ ਲੁੱਟ ਲੈਣ, ਚੋਰੀ ਕਰ ਲੈਣ, ਉਹਨੂੰ ਧੰਦਾ ਕਿਹਾ ਜਾਂਦਾ, ਉਹਨੂੰ ਬਿਜ਼ਨਸ ਕਿਹਾ ਜਾਂਦਾ।
ਮਿੱਤਰੋ, ਹੁਣ ਤਾਂ ਸਭ ਕੁਝ ਸਾਹਮਣੇ ਆ ਗਿਆ ਤੇ ਜੇ ਅਜੇ ਵੀ ਸਮਝ ਨਾ ਆਈ ਤੇ ਫਿਰ ਆਉਣੀ ਵੀ ਨਹੀਂ, ਕਿਉਂਕਿ ਸਾਰਾ ਕੁਝ ਸਾਹਮਣੇ ਆ ਗਿਆ ਕਿ ਕਿਵੇਂ ਹਜ਼ਾਰਾਂ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਤੋਂ, ਕੰਪਨੀਆਂ ਤੋਂ ਚੋਣ ਫੰਡ ਲੈ ਕੇ ਤੇ ਇਹ ਪਾਰਟੀਆਂ ਚੋਣਾਂ ਲੜਦੀਆਂ ਨੇ, ਤੇ ਕੱਲੀ ਬੀਜੇਪੀ ਨੂੰ ਸੱਤ ਸੌ ਕਰੋੜ ਰੁਪਈਏ ਦੇ ਨੇੜੇ ਇਹਨਾਂ ਕਾਰਪੋਰੇਟ ਘਰਾਣਿਆਂ ਨੇ, ਇਹਨਾਂ ਕੰਪਨੀਆਂ ਨੇ ਫੰਡ ਦਿੱਤਾ ਹੈ। ਪੂਰਾ ਅੰਕੜਾ ਸਾਹਮਣੇ ਆ ਗਿਆ। ਇਹ ਕਿਸਾਨ ਜਥੇਬੰਦੀਆਂ ਪਹਿਲਾਂ ਹੀ ਕਹਿੰਦੀਆਂ ਸੀ ਕਿ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਹੁੰਦਾ, ਕਿਉਂਕਿ ਹਜ਼ਾਰਾਂ ਕਰੋੜ ਚੋਣ ਫੰਡ ਲਿਆ ਹੁੰਦਾ, ਤੇ ਉਦੋਂ ਕਈ ਸਾਡੇ ਵਰਗੇ ਮੰਨਦੇ ਨਹੀਂ ਸੀ। ਤੇ ਅੱਜ ਆਪਣੇ ਨਾਲ ਨੇ ਕਿਰਤੀ kisan union ਦੇ ਸੂਬਾ ਜਨਰਲ ਸਕੱਤਰ Rajinder Singh ਦੀਪ ਸਿੰਘ ਵਾਲਾ। ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਰਜਿੰਦਰ ਜੀ, ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਸਾਹਮਣੇ ਆ ਗਿਆ ਕਿ ਹਜ਼ਾਰਾਂ ਕਰੋੜ ਰੁਪਈਆ ਚੋਣ ਫੰਡ ਕੰਪਨੀਆਂ ਤੋਂ ਇਹ ਪਾਰਟੀਆਂ ਲੈਂਦੀਆਂ ਨੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਸ ਮੁਲਕ ਦੇ ਵਿੱਚ ਜਿਹੜੀ ਲੁੱਟ ਆ ਉਹਨੂੰ ਪਹਿਲਾਂ ਹੀ ਕਾਨੂੰਨੀ ਮਾਨ, ਕਿਉਂਕਿ ਲੁੱਟ ਆਧਾਰਿਤ ਪ੍ਰਬੰਧ ਆ, ਔਰ ਇਸ ਮੁਲਕ ਦਾ ਪੂਰਾ ਸੰਵਿਧਾਨ, ਕਾਨੂੰਨ, ਰਾਜਨੀਤਿਕ ਢਾਂਚਾ ਉਸ ਲੁੱਟ ਦੀ ਜਿਹੜੀ ਸੇਵਾ ਕਰਨ ਦੇ ਵਿੱਚ ਲੱਗਾ ਹੋਇਆ।
ਜੀ,
ਵੈਸੇ ਤਾਂ ਭ੍ਰਿਸ਼ਟਾਚਾਰ ਦਾ ਕਾਰਨ ਜਿਹੜਾ ਉਹ ਨਿੱਜੀ ਜਾਇਦਾਦ ਆ, ਕਿਉਂਕਿ ਸਾਡੇ ਮੁਲਕ ਵਿੱਚ ਨਿੱਜੀ ਜਾਇਦਾਦ ਇਕੱਠੀ ਕਰਨ ਤੇ ਕੋਈ ਰੋਕ ਟੋਕ ਹੀ ਨਹੀਂ ਹੈ, ਕੋਈ ਲਿਮਟ ਹੀ ਨਹੀਂ ਹੈ ਵੀ ਕਿਸੇ ਬੰਦੇ ਕੋਲੇ ਕਿੰਨੀ ਜ਼ਮੀਨ ਹੋਣੀ ਚਾਹੀਦੀ ਆ, ਕਿੰਨੀ ਧਨ ਦੌਲਤ ਹੋਣੀ ਚਾਹੀਦੀ ਆ। ਖੁੱਲ੍ਹੀ ਛੁੱਟੀ ਆ, ਜਿਸ ਕਰਕੇ ਜਦੋਂ ਖੁੱਲ੍ਹੀ ਛੁੱਟੀ ਆ ਤੇ ਫਿਰ ਉਹਨੂੰ ਵਧਾਉਣ ਦੇ ਲਈ ਹਰ ਤਰੀਕੇ ਦਾ ਢੰਗ ਤਰੀਕਾ ਜਿਹੜਾ ਵਰਤਿਆ ਜਾਂਦਾ ਹੈਗਾ, ਉਹ ਭ੍ਰਿਸ਼ਟਾਚਾਰ ਦੇ ਜਿਹੜੇ ਘੇਰੇ ਦੇ ਵਿੱਚ ਆਉਂਦਾ ਹੈਗਾ। ਔਰ ਇਹ ਜਿਹੜਾ ਚੁਣਾਵੀ ਬੌਂਡ ਵਾਲੀ ਤੁਸੀਂ ਗੱਲ ਕੀਤੀ ਆ, ਇਹ ਤਾਂ ਉਹਦਾ ਇੱਕ ਪਹਿਲੂ ਆ ਕਿ ਜਿਹੜਾ ਅੱਠ ਹਜ਼ਾਰ ਕਰੋੜ ਤੋਂ ਉੱਪਰ ਇਕੱਲੀ ਭਾਜਪਾ ਨੂੰ ਚੁਣਾਵੀ ਬੌਂਡ ਮਿਲਿਆ, ਇਹ ਤਾਂ ਉਹ ਜਿਹੜਾ ਕਾਗਜ਼ੀ ਪੱਤਰੀ ਆ, ਜਿਹੜੇ ਗੱਟਿਆਂ ਦੇ ਗੱਟੇ ਨੋਟ ਜਿਹੜੇ ਉਹਨਾਂ ਦੇ ਦਫ਼ਤਰਾਂ 'ਚ ਪਹੁੰਚਾਏ ਜਾਂਦੇ ਨੇ ਬੈਂਕਾਂ ਤੋਂ ਬਾਹਰੀ ਤੌਰ ਤੇ, ਉਹ ਵੱਖਰਾ ਜਿਹੜਾ ਹੈਗਾ ਤਰੀਕਾ। ਜਦੋਂ ਮੋਦੀ ਜੀ ਨੂੰ ਆਪਣਾ ਜਹਾਜ਼ ਪ੍ਰਚਾਰ ਕਰਨ ਦੇ ਲਈ ਉਹ Adani ਨੇ ਦੇਤਾ ਕਿ ਸਾਰੀ ਚੋਣ ਦੇ ਵਿੱਚ ਉਹਨਾਂ ਦਾ ਜਹਾਜ਼ ਹੀ ਵਰਤਿਆ ਗਿਆ, ਉਹ ਕਿਸੇ ਘੇਰੇ 'ਚ ਹੀ ਨਹੀਂ ਆਉਂਦਾ, ਕਿਸੇ ਖਰਚੇ ਦੇ ਵਿੱਚ ਜਿਹੜਾ ਹੈਗਾ ਉਹ ਨਹੀਂ ਆਉਂਦਾ ਗਾ। ਜਿੱਥੋਂ ਤੱਕ ਇਸ ਘੁਟਾਲੇ ਦੀ ਵਿਲੱਖਣਤਾ ਹੈਗੀ ਆ ਕਿ ਹੁਣ ਤੱਕ ਇਸ ਮੁਲਕ ਦਾ ਵੱਡੀ ਪੱਧਰ ਤੇ ਜਿਹੜਾ ਮੱਧ ਵਰਗ ਸੀ, ਉਹ ਇਹ ਸੋਚਦਾ ਰਿਹਾ ਕਿ ਜਿਹੜਾ ਬਈ ਇੱਥੋਂ ਦੀਆਂ ਜਾਂਚ ਏਜੰਸੀਆਂ ਨੇ, ਬਈ ਕਿਸੇ ਮਾਮਲੇ 'ਚ ਕੋਈ ਅਪਰਾਧ ਹੋ ਗਿਆ, ਪੁਲਿਸ ਨਹੀਂ ਜਾਂਚ ਕਰਦੀ, ਤਾਂ ਅਸੀਂ ਵੀ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਪਹੁੰਚ ਕੇ ਇਹ ਮੰਗ ਕਰ ਸਕਦੇ ਹਾਂ ਕਿ ਸੀਬੀਆਈ ਜਾਂਚ ਕਰੇ। ਜਾਂ ਕਿਸੇ ਸੂਬੇ 'ਚ ਇੰਨਾ ਰੌਲਾ ਪੈ ਗਿਆ, ਰਾਜ ਸਰਕਾਰ ਨੂੰ ਲੱਗਦਾ ਕਿ ਇਹ ਮਾਮਲੇ ਦੀ ਜਾਂਚ ਸੀਬੀਆਈ ਨੂੰ ਦੇਣੀ ਚਾਹੀਦੀ ਆ, ਉਹ ਸੀਬੀਆਈ ਨੂੰ ਜਾਂਚ ਦੇ ਦਿੱਤੀ ਜਾਂਦੀ ਆ।
ਜਾਂ ਕਿਸੇ ਤਰ੍ਹਾਂ ਦਾ ਕੋਈ ਵਿੱਤੀ ਘੁਟਾਲਾ ਹੈਗਾ, ਵਿੱਤੀ ਮਤਲਬ ਕੋਈ ਹੇਠ ਉੱਤੇ ਹੋਈ ਆ ਗੱਲ ਵੀ, ਉਹਦੇ ਵਾਸਤੇ ਈਡੀ ਇਨਫੋਰਸਮੈਂਟ ਡਾਇਰੈਕਟੋਰੇਟ ਹੈਗੀ ਆ। ਪਰ ਇਹ ਪਹਿਲੀ ਵਾਰੀ ਹੋਇਆ, ਜਾਣੀ ਕਿ ਜੱਗਰ ਹੋ ਗਈ ਜਿਹੜੀ ਗੱਲ, ਕਿ ਇਹ ਦੋਨੋਂ ਅਪਰਾਧ ਦੀ ਜਾਂਚ ਕਰਨ ਵਾਲੀ ਏਜੰਸੀ ਸਭ ਤੋਂ ਵੱਡੀ ਅਪਰਾਧੀ ਬਣ ਕੇ ਉੱਭਰੀ ਆ, ਘੁਟਾਲਿਆਂ ਦੀ ਜਾਂਚ ਕਰਨ ਵਾਲੀ ਏਜੰਸੀ ਸਭ ਤੋਂ ਵੱਡੀ ਘੁਟਾਲੇਬਾਜ਼ ਬਣ ਕੇ ਜਿਹੜੀ ਨਿੱਤਰੀ ਆ। ਯਾਨੀ ਕਿ ਇਸ ਮੁਲਕ ਦਾ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ, ਉਹਨਾਂ ਦੀ ਦੇਖ ਰੇਖ ਹੇਠ ਇੱਕ ਗੁੰਡਾ ਗਰੋਹ ਚੱਲ ਰਿਹਾ ਸੀ, ਇੱਕ ਫਿਰੌਤੀ ਲੈਣ ਵਾਲਾ ਗਰੋਹ ਚੱਲ ਰਿਹਾ ਸੀਗਾ। ਔਰ ਇਹ ਸਾਰਾ ਕੁਝ, ਔਰ ਉਸ ਗਰੋਹ ਦੇ ਵਿੱਚ ਇਸ ਮੁਲਕ ਦੀ ਸਭ ਤੋਂ ਵੱਡੀ bank State Bank of India ਵੀ ਸ਼ਾਮਲ ਸੀ। ਔਰ ਜਿੱਥੋਂ ਤੱਕ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਠੀਕ ਫੈਸਲਾ ਹੋਇਆ, ਪਰ ਉਹ ਫੈਸਲਾ ਕਰਦਿਆਂ ਕਰਦਿਆਂ ਸੱਤ ਸਾਲ ਲੱਗ ਗਏ। ਦੀ ਕੁਇੰਟ ਦੀ ਪੱਤਰਕਾਰ ਪੂਨਮ ਅਗਰਵਾਲ ਨੇ ਜਦੋਂ ਇਹ ਚੋਣ ਬੌਂਡ ਵਾਲਾ ਮਾਮਲਾ ਆਇਆ, ਉਦੋਂ ਹੀ ਹਜ਼ਾਰ ਹਜ਼ਾਰ ਰੁਪਏ ਦੇ ਦੋ ਚੋਣ ਬੌਂਡ ਖਰੀਦੇ ਔਰ ਉਹਨੇ ਵੇਖਿਆ ਘਰੇ ਆ ਕੇ ਕਿ ਇਹ ਤਾਂ ਬਿਲਕੁਲ ਇੱਕੋ ਜਿਹੀ ਆ, ਇਹਨਾਂ ਦੇ ਕੋਈ ਫਰਕ ਹੀ ਨਹੀਂ, ਸਿਰਫ ਡੇਟ ਤੋਂ ਬਿਨਾਂ, ਡੇਟ ਹੀ ਅਲੱਗ-ਅਲੱਗ ਆ। ਤਾਂ ਉਹਨੂੰ ਲੱਗਾ ਵੀ ਇਹ ਇਹਦਾ ਕਿਵੇਂ ਪਤਾ ਕਰਾਂ। ਉਹ ਫੋਰੈਂਸਿਕ ਲੈਬ ਦੇ ਵਿੱਚੋਂ ਜਦੋਂ ਉਹਨੇ ਪਤਾ ਕਰਵਾਇਆ ਤਾਂ ਉਹ 'ਚ ਪਤਾ ਲੱਗਾ ਕਿ ਇਹਦੇ ਤੇ ਇੱਕ ਸੀਕ੍ਰੇਟ ਨੰਬਰ ਆ। ਜਦੋਂ ਇਹ ਗੱਲ ਐਕਸਪੋਜ਼ ਹੋ ਗਈ ਤਾਂ ਕੇਂਦਰ ਸਰਕਾਰ ਨੂੰ ਇਹ ਮੰਨਣਾ ਪਿਆ ਕਿ ਵੀ ਹਾਂ, ਇਹਦਾ ਇੱਕ ਸੀਰੀਅਲ ਨੰਬਰ ਆ। ਐਸ ਬੀ ਆਈ ਨੇ ਵੀ ਕਿਹਾ, ਜਿਹੜੇ ਕੁਝ ਲੋਕਾਂ ਨੇ ਆਰਟੀਆਈ ਰਾਹੀਂ ਦਸਤਾਵੇਜ਼ ਕਢਾਏ, ਕਿ ਵੀ ਇਹਦੇ ਨੰਬਰ ਤੋਂ ਬਿਨਾ ਤਾਂ ਆਡਿਟ ਹੀ ਨਹੀਂ ਹੋ ਸਕਦਾ, ਕੋਈ ਫਰਜ਼ੀ ਬੌਂਡ ਵੀ ਬਣਾ ਸਕਦਾ, ਇਸ ਕਰਕੇ ਇਹਦਾ ਨੰਬਰ ਲਾਉਣਾ ਤਾਂ ਬਹੁਤ ਜ਼ਰੂਰੀ ਸੀ। ਔਰ ਦੋ ਹਜ਼ਾਰ ਅਠਾਰਾਂ ਦੇ ਇੱਕ ਨੋਟੀਫਿਕੇਸ਼ਨ 'ਚ ਕੇਂਦਰ ਸਰਕਾਰ ਨੇ ਐਸ ਬੀ ਆਈ ਨੂੰ ਕਿਹਾ ਕਿ ਲਾ ਐਨਫੋਰਸਮੈਂਟ ਏਜੰਸੀ ਜੇ ਤੁਹਾਡੇ ਤੋਂ ਜਾਣਕਾਰੀ ਮੰਗਦੀ ਆ ਬੌਂਡਾਂ ਦੀ, ਇਹਨਾਂ ਦੇ ਸੀਰੀਅਲ ਨੰਬਰ ਦੀ, ਤਾਂ ਤੁਸੀਂ ਉਹਨਾਂ ਨੂੰ ਦੇਣੀ ਲਾਜ਼ਮੀ ਆ। ਇਹਦਾ ਮਤਲਬ ਆ ਵੀ ਕਿੰਨਾ ਫੰਡ ਆਉਂਦਾ, ਚੋਣ ਬੌਂਡ ਕਿਹਨੂੰ ਕਿਹਨੂੰ ਮਿਲੇ, ਉਹਦੀ ਸਾਰਿਆਂ ਦੀ ਜਾਣਕਾਰੀ ਭਾਜਪਾ ਕੋਲੇ ਹੋਣੀ ਸੀ। ਭਾਜਪਾ ਨੂੰ ਕਿੰਨੇ ਮਿਲੇ, ਉਹਦੀ ਜਾਣਕਾਰੀ ਇਕੱਲੀ ਭਾਜਪਾ ਕੋਲੇ ਹੋਣੀ ਸੀ। ਹੋਰ ਕਿਹਨੂੰ ਕਿਹਨੂੰ ਕੌਣ ਦੇ ਰਿਹਾ, ਉਹਦੀ ਜਾਣਕਾਰੀ ਤਾਂ ਭਾਜਪਾ ਕੋਲੇ ਹੋਣੀ ਸੀ। ਔਰ ਕਿਹੜੀ ਪਾਰਟੀ ਨੂੰ ਫੰਡ ਦੇਣ ਤੋਂ ਰੋਕਿਆ ਜਾ ਸਕਦਾ, ਕੀ ਕੀਤਾ ਜਾ ਸਕਦਾ, ਯਾਨੀ ਕਿ ਇੱਕ ਪੂਰਾ ਜਿਹੜਾ ਲੋਕਾਂ ਦਾ ਜਾਣਕਾਰੀ ਦਾ ਅਧਿਕਾਰ ਆ, ਉਹ ਮਾਰਿਆ ਗਿਆ। ਉਹਨੂੰ ਮਾਰਨ ਦੀ ਜਿਹੜੀ ਸੀਗੀ ਉਹ ਕੋਸ਼ਿਸ਼ ਕੀਤੀ। ਔਰ ਪਹਿਲੀ ਵਾਰੀ ਹੋਇਆ ਕਿ ਭ੍ਰਿਸ਼ਟਾਚਾਰ ਨੂੰ ਕਾਨੂੰਨੀ ਮਾਨਤਾ ਦੇ ਦਿੱਤੀ ਗਈ। ਜਿਹੜਾ ਕਿਉਂ ਕਹਿੰਦੇ ਨੇ ਵਿਸ਼ਵ ਗੁਰੂ ਬਣਾਉਣਾ ਦੁਨੀਆ ਨੂੰ, ਤੇ ਵਿਸ਼ਵ ਗੁਰੂ ਇਸ ਕਰਕੇ ਬਣਾਉਣਾ ਕਿਉਂਕਿ ਦੁਨੀਆ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਮੁਲਕ ਆ ਜਿੱਥੇ ਵੇਸਵਾ ਗਮਨੀ ਨੂੰ ਜੀਡੀਪੀ ਚ ਇਨਕਲੂਡ ਕੀਤਾ ਜਾਂਦਾ।
ਉਸ ਮੁਲਕ 'ਚ ਜੇ ਵੇਸਵਾ ਗਮਨੀ ਦਾ ਧੰਦਾ ਚੱਲ ਰਿਹਾ ਨਾ, ਉਹਦੇ ਤੋਂ ਜਿਹੜੀ ਕਮਾਈ ਹੋ ਰਹੀ ਆ ਉਹ ਜੀਡੀਪੀ 'ਚ ਇਨਕਲੂਡ ਕੀਤੀ ਜਾਂਦੀ ਆ। ਨਸ਼ਿਆਂ ਦੀ ਜਿਹੜੀ ਗੈਰ ਕਾਨੂੰਨੀ ਵਿਕਰੀ ਆ ਉਹ ਜੀਡੀਪੀ 'ਚ ਇਨਕਲੂਡ ਕੀਤੀ ਜਾਂਦੀ ਆ। ਉਹ ਕਹਿੰਦੇ ਵੀ ਜਦੋਂ ਵੇਸਵਾ ਗਮਨੀ ਦੁਨੀਆ 'ਚ ਕਈ ਮੁਲਕਾਂ 'ਚ ਜੀਡੀਪੀ 'ਚ ਆ ਗਈ, ਨਜਾਇਜ਼ ਨਸ਼ਿਆਂ ਦੀ ਵਿਕਰੀ ਜੀਡੀਪੀ 'ਚ ਆ ਗਈ, ਤੇ ਅਸੀਂ ਬਈ ਵਿਸ਼ਵ ਗੁਰੂ ਬਣਨਾ, ਅਸੀਂ ਭ੍ਰਿਸ਼ਟਾਚਾਰ ਨੂੰ ਕਾਨੂੰਨੀ ਮਾਨਤਾ ਨਹੀਂ ਦੇ ਸਕਦੇਗੇ। ਇਸ ਕਰਕੇ ਉਹਨਾਂ ਨੇ ਭ੍ਰਿਸ਼ਟਾਚਾਰ ਨੂੰ ਕਾਨੂੰਨੀ ਮਾਨਤਾ ਦੇ ਕੇ ਜਿਹੜਾ ਸਭ ਕਾ ਸਾਥ, ਈਡੀ ਦਾ ਸਾਥ, ਸੀਬੀਆਈ ਦਾ ਸਾਥ, ਪ੍ਰਧਾਨ ਮੰਤਰੀ ਦਾ ਸਾਥ, ਮੁੱਖ ਬੈਂਕ ਦਾ ਸਾਥ, ਗ੍ਰਹਿ ਮੰਤਰੀ ਦਾ ਸਾਥ, ਸਭ ਕਾ ਸਾਥ ਤੇ ਸਭ ਕਾ ਵਿਕਾਸ। ਕਿੰਦਾ ਵਿਕਾਸ? ਜਿਹੜੇ ਜਿਹੜੇ ਬੌਂਡ ਦੇਣਗੇ। ਇਸ ਕਰਕੇ ਸਭ ਕਾ ਸਾਥ ਸਭ ਕਾ ਵਿਕਾਸ ਜਿਹੜਾ ਸੀਗਾ ਉਹ ਇਸ ਤਰ੍ਹਾਂ ਉਹਨਾਂ ਨੇ ਜਿਹੜਾ ਮੁਕੰਮਲ ਸੀਗਾ ਉਹ ਕਰਕੇ ਦਿਖਾਤਾ।
ਅੱਛਾ, ਜਿਹੜੀਆਂ ਜਿਹੜੇ ਕਾਰਪੋਰੇਟ ਘਰਾਣਿਆਂ ਨੇ ਜਾਂ ਜਿਹੜੀਆਂ ਕੰਪਨੀਆਂ ਨੇ ਹਜ਼ਾਰਾਂ ਕਰੋੜ ਰੁਪਈਆ ਬੀਜੇਪੀ ਨੂੰ ਚੋਣ ਫੰਡ ਦਿੱਤਾ ਹੈ, ਉਹ ਕਿਉਂ ਦਿੰਦੀਆਂ ਨੇ? ਉਹ ਉਹਨਾਂ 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 ਨੂੰ ਇਹੋ ਜਿਹੀ ਕੀ ਲੋੜ ਹੁੰਦੀ ਹੈ?
ਦੇਖੋ, ਮਦਨ ਲਾਲ ਲਿਮਟਿਡ ਕੰਪਨੀ, ਠੀਕ ਹੈ, ਉਹਦੀ ਪਚਾਸੀ ਲੱਖ ਆਮਦਨ, ਉਹਦੇ ਕੋਲ ਕਹਿੰਦੇ ਸਾਡੀ ਸਿਰਫ ਪਚਾਸੀ ਲੱਖ ਆਮਦਨ ਤੇ ਇੱਕ ਸੌ ਪਚਾਸੀ ਕਰੋੜ ਚੰਦਾ ਦਿੰਦੀ ਆ। ਇੱਕ ਸੌ ਪਚਾਸੀ ਕਰੋੜ ਚੋਂ ਸਿਰਫ ਇੱਕ ਸੌ ਪਝੱਤਰ ਕਰੋੜ ਕੱਲੀ ਬੀਜੇਪੀ ਨੂੰ ਦਿੰਦੀ ਆ। ਹੁਣ ਤੁਸੀਂ ਉਹਨਾਂ ਦੀ ਕੁਰਬਾਨੀ ਦੇਖੋ ਕਿ ਪਚਾਸੀ ਲੱਖ ਉਹਨਾਂ ਦੀ ਆਮਦਨ ਆ ਤੇ ਇੱਕ ਸੌ ਪਚਾਸੀ ਕਰੋੜ ਚੰਦਾ ਦੇ ਰਹੇ ਹੈਗੇ ਆ। ਠੀਕ ਆ, ਆਪਾਂ ਇਤਿਹਾਸ ਸੁਣਿਆ ਸੀ ਕਿ ਫਲਾਣਿਆਂ ਨੇ ਦੇਸ਼ ਦੇਸ਼ ਲਈ ਜਾਇਦਾਦਾਂ ਕੁਰਕ ਕਰਾਤੀਆਂ, ਹੋਰ ਕੁਝ ਕਰਾਤਾ ਹਨਾ, ਪਰ ਉਹ ਕਿੱਥੋਂ, ਉਹਨਾਂ ਦੀ ਕੁਰਬਾਨੀ ਤਾਂ ਦੇਖੋ ਕਿੰਨਾ ਕੁਝ ਦਿੱਤਾ ਉਹਨਾਂ ਨੇ। ਠੀਕ ਆ, ਉਹ ਹੁਣ ਇਹ ਜਿਹੜਾ ਸਭ ਕਾ ਸਾਥ ਸਭ ਕਾ ਵਿਕਾਸ ਹਨਾ, ਇਹ ਇੱਕ ਮੋਦੀ ਨੇ ਹੋਰ ਨਾਅਰਾ ਦਿੱਤਾ ਸੀ, ਨਾ ਖਾਊਂਗਾ ਨਾ ਖਾਣੇ ਦੂੰਗਾ। ਉਹ ਕਹਿੰਦਾ ਖਾਓ ਤੇ ਖਵਾਓ। ਉਹ ਹੁਣ ਜਿਹੜੀਆਂ ਕੈਗ ਦੀਆਂ ਰਿਪੋਰਟਾਂ ਨੇ ਹਨਾ, ਉਹ ਜਿਹੜੀਆਂ ਕੰਪਨੀਆਂ ਤੇ ਕਹਿੰਦੀ ਕਿ ਇਹ ਹਜ਼ਾਰਾਂ ਕਰੋੜ ਦੀ ਟੈਕਸ ਚੋਰੀ ਕਰ ਰਹੇ ਹੈਗੇ ਆ, ਉਹਨਾਂ ਉਹਨਾਂ ਤੋਂ ਭਾਜਪਾ ਨੇ ਚੰਦਾ ਲਿਆ। ਹੁੰਦਾ ਕੀ ਆ, ਹੁਣ ਜਿਵੇਂ ਕੇਜਰੀਵਾਲ ਨੂੰ ਅੰਦਰ ਦਿੱਤਾ ਹੋਇਆ, ਜਿਹੜੇ ਬੰਦੇ ਨੇ ਜਿਹੜੀ ਜਿੰਦੀ ਗਵਾਹੀ ਤੇ ਰਜਤ ਸ਼ਰਮਾ ਨਾਂ ਦਾ ਕੁਛ ਤਰ੍ਹਾਂ ਦਾ ਬੰਦਾ, ਉਹਦੀ ਗਵਾਹੀ ਤੇ ਕੇਜਰੀਵਾਲ ਅੰਦਰ, ਪਹਿਲਾਂ ਉਹਨੂੰ ਫੜਿਆ, ਉਹਨੇ ਪੰਜਾਹ ਕਰੋੜ ਤੋਂ ਉੱਪਰ ਦੇ ਚੁਣਾਵੀ ਬੌਂਡ ਖਰੀਦੇ, ਸਿਰਫ ਪੈਂਤੀ ਕੁ ਕਰੋੜ ਰੁਪਈਆ ਭਾਜਪਾ ਨੂੰ ਦਿੱਤਾ, ਉਹਨੂੰ ਛੱਡਤਾ। ਬਾਹਰ ਹੋ ਕੇ ਉਹਨੇ ਹੋਰ ਚੁਣਾਵੀ ਬੌਂਡ ਖਰੀਦੇ, ਅੰਦਰ ਸਰਕਾਰੀ ਗਵਾਹ ਬਣ ਗਿਆ, ਵਾਅਦਾ ਮਾਫ ਗਵਾਹ ਬਣ ਗਿਆ, ਉਹਨੇ ਬੌਂਡ ਦਿੱਤੇ, ਉਹ ਸਰਕਾਰੀ ਗਵਾਹ ਬਣ ਗਿਆ, ਠੀਕ ਆ, ਤੇ ਉਹਦੀ ਗਵਾਹੀ ਤੇ ਕੇਜਰੀਵਾਲ ਜਿਹੜਾ ਸੀਗਾ ਉਹ ਅੰਦਰ ਕਰਤਾ। ਹੁਣ ਇਹਦੇ 'ਚ ਤੁਸੀਂ ਇਹ ਦੇਖੋ ਕਿ ਕਿਸ ਤਰ੍ਹਾਂ ਨੰਗੇ ਚਿੱਟੇ ਰੂਪ ਦੇ ਵਿੱਚ ਜਿਹੜੀਆਂ ਵੱਡੇ ਘੁਟਾਲੇ ਕਰਨ ਵਾਲੀਆਂ ਕੰਪਨੀਆਂ ਨੇ। ਆਮ ਬੰਦੇ ਨੂੰ ਸੋਚ ਕੇ ਲੱਗਦਾ ਵੀ ਅੱਠ ਹਜ਼ਾਰ ਕਰੋੜ ਕਿੰਨਾ ਕੁ ਹੁੰਦਾ। ਅੱਠ ਹਜ਼ਾਰ ਕਰੋੜ ਕੱਲਾ ਨਹੀਂ ਹੈ, ਇਹ ਮੁਲਕ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਘੁਟਾਲਾ। ਐਨਰਜੀ ਸੈਕਟਰ 'ਚ ਕੰਪਨੀਆਂ ਜਿਹੜੀਆਂ ਕੰਮ ਕਰਦੀਆਂ ਨੇ, ਜਿਨ੍ਹਾਂ ਨੇ ਬਹੁਤ ਸਾਰੇ, ਮੰਨ ਲਓ ਜਿਵੇਂ ਕੋਈ ਫੋਰੈਸਟ ਏਰੀਆ ਜਿੱਥੇ ਆਦੀਵਾਸੀ ਰਹਿੰਦੇ ਆ, ਬਹੁਤ ਸਾਰੇ ਕੀਮਤੀ ਖਣਿਜ ਪਦਾਰਥ ਨੇ ਉਹ ਧਰਤੀ ਹੇਠ, ਉੱਥੇ ਜੰਗਲਾਂ ਦਾ ਉਜਾੜਾ, ਪਹਾੜਾਂ ਨੂੰ ਪੱਟਣਾ, ਵਾਤਾਵਰਨ ਦਾ ਨਾਸ਼ ਕਰਨਾ, ਉਹਨਾਂ ਤੇ ਬਹੁਤ ਸਾਰੀਆਂ ਕਾਨੂੰਨੀ ਬੰਦਸ਼ਾਂ ਨੇ। ਔਰ ਇਸ ਮੁਲਕ ਦੇ ਵਿੱਚ ਟੋਟਲ ਜਿੰਨੇ ਬੌਂਡ ਖਰੀਦੇ ਗਏ ਉਹਦਾ ਤੀਹ ਪਰਸੈਂਟ ਕੱਲੀਆਂ ਐਨਰਜੀ ਸੈਕਟਰ ਦੀਆਂ ਕੰਪਨੀਆਂ ਨੇ ਖਰੀਦਿਆ, ਜਿਹਦੇ 'ਚ ਵੇਦਾਂਤਾ ਵੀ ਇੱਕ ਆ। ਕਿਉਂ? ਕਿਉਂਕਿ ਉਹਨਾਂ ਨੇ ਜਿਹੜੇ ਵੱਡੇ ਪ੍ਰੋਜੈਕਟ ਲਾਉਣੇ ਆ, ਵਾਤਾਵਰਨ ਨੂੰ ਤਹਿਸ ਨਹਿਸ ਕਰਨਾ, ਇਸ ਮੁਲਕ ਦੇ ਖਣਿਜ ਪਦਾਰਥ ਲੁੱਟਣੇ ਆ, ਉਹਨਾਂ ਨੇ ਬੌਂਡ ਦੇ ਕੇ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਸੀਗੇ ਉਹ ਲਏ। ਹਜ਼ਾਰਾਂ ਕਰੋੜ ਦੇ ਪ੍ਰੋਜੈਕਟ ਜਿਹੜੇ ਉਹਨਾਂ ਨੇ ਲਏ, ਹਜ਼ਾਰਾਂ ਕਰੋੜ ਦਾ ਉਹਨਾਂ ਨੇ ਟੈਕਸ ਚੋਰੀ ਕੀਤਾ ਤੇ ਉਹਦੇ ਚੋਂ ਜਿਹੜੇ ਸੀ ਕੁਝ ਸੈਂਕੜੇ ਕਰੋੜ ਰੁਪਏ ਸੀ ਜਿਹੜੇ ਇਹਨਾਂ ਕੰਪਨੀਆਂ ਨੂੰ ਦੇ ਦਿੱਤੇ, ਇਹਨਾਂ ਜਿਹੜੀਆਂ ਪਾਰਟੀਆਂ ਨੂੰ ਸੀ ਉਹ ਦੇ ਦਿੱਤੇ। ਹੁਣ ਇੱਕ ਲਾਟਰੀ ਕੰਪਨੀ ਆ, ਸੈਂਟੀਆਗੋ ਮਾਰਟਨ ਚ ਸੀਗਾ ਉਹ, ਉਸ ਉਹ ਬੰਦਾ, ਉਹਨੇ ਤੇਰਾਂ ਪਾਰਟੀਆਂ ਚ ਉਹਦਾ ਲਾਟਰੀ ਦਾ ਧੰਦਾ, ਉਹਨੇ ਕੋਈ ਵੀ ਨਹੀਂ, ਉਹਨੇ ਸਾ ਉਹਨੇ ਸਭ ਕਾ ਸਾਥ ਸਭ ਕਾ ਵਿਕਾਸ ਵਾਲਾ ਕੰਮ ਕੀਤਾ। ਇਹੋ ਜਿਹੀ ਕੋਈ ਪਾਰਟੀ ਨਹੀਂ ਜਿਹਨੇ ਉਹਨੂੰ ਜਿਹਨੂੰ ਉਹਨੇ ਫੰਡ ਨਹੀਂ ਦਿੱਤਾ, ਸਾਰਿਆਂ ਨੂੰ ਉਹਨੇ ਫੰਡ ਦਿੱਤਾ, ਕਿਉਂਕਿ ਉਹਦਾ ਤੇਰਾਂ ਸੂਬਿਆਂ 'ਚ ਧੰਦਾ ਚੱਲਦਾ ਲਾਟਰੀ ਦਾ। ਉਹਦੇ 'ਚ ਇੰਨਾ ਬਿਜ਼ਨਸ ਆ ਕਿ ਕੇਰਲਾ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਕੋ ਸਾਲ 'ਚ ਹੀ ਗਿਆਰਾਂ ਹਜ਼ਾਰ ਕਰੋੜ ਰੁਪਈਆ ਲਾਟਰੀ 'ਚੋਂ ਕਮਾਇਆ, ਕਿਉਂਕਿ ਉਹਨੇ ਉਹ ਖੁਦ ਇਹ ਕੰਮ ਕਰਦੀ ਹੈਗੀ ਆ। ਠੀਕ ਆ, ਇਹ ਇਹ ਸਾਰੇ ਫੈਕਟ ਆਪਣੇ ਬਣਾਏ ਹੋਏ ਨਹੀਂ, ਇਹ ਸਾਰੇ ਫੈਕਟ ਜਿਹੜੇ ਆ ਜਿਹੜੇ ਕਿ ਐਸ ਬੀ ਆਈ ਨੇ Election ਕਮਿਸ਼ਨ ਨੂੰ ਦਿੱਤੇ, ਸੁਪਰੀਮ ਕੋਰਟ 'ਚ ਦਿੱਤੇ, ਉਹਦੇ 'ਚ ਜਿਹੜੇ ਨੰਗੇ ਚਿੱਟੇ ਰੂਪ ਦੇ ਵਿੱਚ ਜਿਹੜੇ ਸਾਹਮਣੇ ਹੈਗੇ ਆ ਉਹ ਆ ਚੁੱਕੇ ਆ। ਔਰ ਇਹ 'ਚ ਕਮਾਲ ਦੀ ਗੱਲ ਹੈ ਕਿ ਮੋਦੀ ਸਰਕਾਰ ਜਿਹੜੀ ਇਸ ਮੁਲਕ ਦੇ ਵਿੱਚ ਦਲਿਤਾਂ ਤੇ ਮੁਸਲਮਾਨਾਂ ਦੀ ਮੌਬ ਲਿੰਚਿੰਗ ਕਰਾਉਂਦੀ ਰਹੀ ਗਊ ਰੱਖਿਆ ਦੇ ਨਾਂ ਤੇ, ਗਊ ਰੱਖਿਆ ਦੇ ਨਾਂ ਤੇ ਜਿਹੜੇ ਇਹਨਾਂ ਨੇ ਏਡੇ ਗੁੰਡਾ ਟੋਲੇ ਖੜੇ ਕੀਤੇ, ਕਿੰਨਾ ਕਤਲੇਆਮ ਕੀਤਾ, ਕਿੰਨੀ ਹੁੜਦੁੰਗ ਮਚਾਈ ਇੱਥੇ, ਉਹ ਗਊ ਮਾਸ ਬੀਫ ਵੇਚਣ ਵਾਲੀਆਂ ਕੰਪਨੀਆਂ ਤੋਂ ਭਾਜਪਾ ਤੇ ਸ਼ਿਵ ਸੈਨਾ ਨੇ ਚੋਣ ਬੌਂਡ ਖਰੀਦੇ, ਕਰੋੜਾਂ ਰੁਪਏ ਉਹਨਾਂ ਤੋਂ ਫੰਡ ਲਿਆ। ਇੱਕ ਪਾਸੇ ਲੋਕਾਂ ਦਾ ਕਤਲੇਆਮ ਕਰਵਾ ਰਹੇ ਆ। ਇਹਦਾ ਮਤਲਬ ਆ ਕਿ ਜਿਹੜੀ ਉਹ ਹਿੰਦੂਤਵ ਦੀ ਰਾਜਨੀਤੀ ਆ ਉਹ ਸਿਰਫ ਮੁਲਕ ਦੇ ਵਿੱਚ ਨਫ਼ਰਤ ਪੈਦਾ ਕਰਨ ਦੇ ਲਈ ਆ। ਕਾਰਪੋਰੇਟ ਦੀ ਲੁੱਟ ਜਾਰੀ ਰਹੇ ਤੇ ਲੋਕ ਕਾਰਪੋਰੇਟ ਖਿਲਾਫ ਇਕੱਠੇ ਹੋ ਕੇ ਨਾ ਲੜਨ, ਉਹਨਾਂ ਨੂੰ ਧਰਮ ਤੇ ਜਾਤ ਦੇ ਨਾਂ ਤੇ ਵੱਡਾ ਟੁੱਕੀ ਚਲਾਈ ਰੱਖੋ, ਉਹਨਾਂ ਨੂੰ ਇੱਕ ਦੂਜੇ ਖਿਲਾਫ ਕੱਢਣ ਰੱਖੋ। ਕਿਉਂਕਿ ਹਿੰਦੂਤਵ ਦੀ ਸਿਆਸਤ ਕੀ ਆ? ਤੱਤ ਚ ਕਾਰਪੋਰੇਟ ਦੀ ਸੇਵਾ, ਰੂਪਕ ਪੱਖੋਂ ਹਿੰਦੂਤਵ ਆ। ਉਹ ਖੋਲ ਹਿੰਦੂਤਵ ਦਾ, ਗਿਰੀ ਜਿਹੜੀ ਉਹ ਕਾਰਪੋਰੇਟ ਦੀ ਜਿਹੜੀ ਆ ਉਹ ਸੇਵਾ, ਇਹ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਿਆਸਤ ਆ। ਔਰ ਇਹ ਉਹਦੇ ਬਾਰੇ ਕੈਗ ਦੀ ਰਿਪੋਰਟ ਆ ਕਿ ਉਹ ਜਿਹੜੀ ਕੰਪਨੀਆਂ।
ਠੀਕ ਹੈ, ਜਿਨ੍ਹਾਂ ਨੇ ਬੀਫ ਵੇਚਦੀਆਂ ਨੇ ਔਰ ਕਰੋੜਾਂ ਰੁਪਏ ਸ਼ਿਵ ਸੈਨਾ ਤੇ ਭਾਜਪਾ ਨੂੰ ਫੰਡ ਦਿੱਤਾ, ਕੈਗ ਨੇ ਉਹਨਾਂ ਤੇ ਦੋ ਹਜ਼ਾਰ ਕਰੋੜ ਦਾ ਕਰ ਚੋਰੀ ਕਰਨ ਦਾ ਜਿਹੜਾ ਸੀ ਦੋਸ਼ ਲਾਇਆ। ਇਹ 'ਚ ਬਹੁਤ ਸਾਰੀਆਂ ਕੰਪਨੀਆਂ ਜਿਨ੍ਹਾਂ ਤੇ ਈਡੀ ਤੇ ਸੀਬੀਆਈ ਦੀ ਜਾਂਚ ਸ਼ੁਰੂ ਹੁੰਦੀ ਆ, ਚੁਣਾਵੀ ਬੌਂਡ ਮਿਲ ਜਾਂਦੇ ਆ, ਉਸ ਤੋਂ ਬਾਅਦ ਜਾਂਚ ਉਹ ਬਰੀ ਜਿਹੜੇ ਆ ਉਹ ਕਰ ਦਿੱਤੇ ਜਾਂਦੇ ਹੈਗੇ ਆ। ਤੋਂ ਸਭ ਤੋਂ ਵੱਡਾ ਧੰਦਾ ਇਸ ਮੁਲਕ ਦੇ ਵਿੱਚ ਜਿਹੜੀਆਂ ਜਾਂਚ ਕਰਨ ਵਾਲੀਆਂ ਏਜੰਸੀਆਂ ਨੇ, ਉਹ ਜਿਹੜੀਆਂ ਉਹਨਾਂ ਦੀ ਰਹਿਨਮਾਈ ਹੇਠ ਚੱਲ ਰਿਹਾ, ਫਿਰ ਘੁਟਾਲਿਆਂ ਦੀ ਜਾਂਚ ਕਰੂ ਕੌਣ?